ਮੇਰਾ ਜੀ ਸੁਰਿੰਦਰਪਾਲ ਕੌਸ਼ਲ ਹੈ। ਮੈਂ ਸਿਵਲ ਇੰਜੀਨੀਅਰ ਹਾਂ ਅਤੇ ਮੈਂ ਪਿਛਲੇ 54 ਸਾਲ ਤੋਂ ਦਰੱਖਤਾਂ ਦੀ ਸੇਵਾ ਕਰ ਰਿਹਾ ਅਤੇ ਮੈਨੂੰ ਵਧੀਆ ਲੱਗ ਰਿਹਾ ਸੇਵਾ ਦੇ ਵਿੱਚ। ਮੇਰੇ ਨਾਲ ਸਾਰੀ ਜਿਹੜੀ ਹੈਗੇ ਵੀਰਾਂ ਦੇ ਮੈਨੂੰ ਸਹਿਯੋਗ ਮਿਲ ਰਿਹਾ ਅਤੇ ਅਸੀਂ ਬਸ ਕੁਦਰਤ ਦੀ ਸੇਵਾ ਕਰਦੇ ਹਾਂ, ਬੂਟੇ ਲਾਉਂਦੇ ਹਾਂ ਜੀ। ਅਤੇ ਅੰਦਾਜ਼ਨ ਮੇਰਾ 6 ਕੁ ਲੱਖ ਬੂਟਾ ਹੁਣ ਤੱਕ ਅਸੀਂ ਲਗਾ ਚੁੱਕੇ ਹਾਂ। ਅਤੇ ਬਸ ਇੱਕ ਦਿੱਕਤ ਆ ਰਹੀ ਹੈ ਵੀ ਬੂਟੇ ਜਿਹੜੇ ਲੱਗ ਰਹੇ ਨੇ, ਚਾਹੇ ਅਸੀਂ ਲੱਖ ਸੰਭਾਲਦੇ ਹਾਂ, ਪਰ ਜਦੋਂ ਵੱਧਦੇ ਨੇ ਉਹ ਕਈ ਵਾਰੀ ਨਾ ਜਿਹੜੀ ਸਾਡੀ ਵਿਕਾਸ ਹੁੰਦਾ ਉਹਦੀ ਭੇਂਟ ਚੜ੍ਹ ਜਾਂਦੇ ਨੇ, ਜਾਂ ਕਈ ਵਾਰੀ ਇਹ ਨਹੀਂ ਪਤਾ ਲੱਗਦਾ ਮੈਨੂੰ ਵੀ ਉਹ ਬੂਟੇ ਉਹ ਲੋਕ ਕਿਉਂ ਕੱਟ ਦਿੰਦੇ ਨੇ। ਮੇਰਾ ਜਿਹੜਾ ਅੱਜ ਤੁਹਾਡੇ ਰਾਹੀਂ ਮੈਂ ਜਿਹੜੀ ਇੱਕ ਆਵਾਜ਼ ਆਪਦੀ ਉਠਾ ਰਿਹਾ, ਮਤਲਬ ਬੇਨਤੀ ਕਰਦਾ ਸਾਰਿਆਂ ਨੂੰ ਵੀ ਵ੍ਰਿਕਸ਼ਾਂ ਨੂੰ ਤਾਂ ਮਤਲਬ ਜਿੱਥੇ ਵੀ ਲੱਗਾ ਉਹਨੂੰ ਕੱਟੋ ਨਾ।
ਮੇਰਾ ਨਾਮ ਡਾਕਟਰ ਸਪੂਰਨ ਸਿੰਘ ਟੱਲੇਵਾਲੀਆ, ਪ੍ਰਧਾਨ ਮਾਲਵਾ ਸਾਹਿਤ ਸਭਾ ਬਰਨਾਲਾ, ਅਤੇ ਮੈਂ 1984 ਦਾ ਪੌਦੇ ਲਾਉਂਦਾ ਆ ਰਿਹਾ। ਮੇਰੀ ਇੱਕ ਇਹ ਪਾਲਿਸੀ ਆ, ਮੈਂ ਲਿਸਟ ਬਣਾ ਲੈਂਦਾ ਹੁੰਦਾ, ਪੁੱਛਦਾ ਹੁੰਦਾ ਭਾਈ ਤੁਹਾਡੇ ਘਰੇ ਹੈ ਪੌਦੇ ਲਾਉਣ ਨੂੰ ਜਗ੍ਹਾ ਜਾਂ ਖੇਤ ਬੰਨੇ, ਅਤੇ ਉਹ ਲਿਸਟ ਬਣਾ ਕੇ ਅਸੀਂ ਮਲੇਰਕੋਟਲਿਓਂ ਪੌਦੇ ਲੈ ਆਉਂਦੇ ਹਾਂ ਅਤੇ ਉਹਨਾਂ ਦੇ ਲਾ ਕੇ ਫੇਰ ਆਈਦਾ। ਐਤਕੀ ਮੌਕਾ ਮੇਲ ਕੀ ਹੋਇਆ, ਸੁਰਿੰਦਰ ਕੌਸ਼ਲ ਜੀ ਹਰੇਕ ਸਾਲ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਫੰਕਸ਼ਨ ਕਰਵਾਉਂਦੇ ਹੁੰਦੇ ਨੇ। ਵਾਤਾਵਰਨ ਪਰ ਜਿਹੜੇ ਵਾਤਾਵਰਨ ਨੂੰ ਪਿਆਰ ਕਰਦੇ ਨੇ ਉਹ ਪ੍ਰੇਮੀ ਸਾਰੇ ਉੱਥੇ ਆਉਂਦੇ ਨੇ। ਇਹਨਾਂ ਦਾ ਇੱਕ ਟਰਸਟ ਬਣਾਇਆ ਹੋਇਆ ਆਪਣੇ ਮਾਤਾ ਪਿਤਾ ਦੇ ਯਾਦ 'ਚ, ਆਸ਼ਾ ਈਸ਼ਵਰ ਵਾਤਾਵਰਨ ਟਰਸਟ ਬਰਨਾਲਾ। ਅਤੇ ਮੈਂ ਉਹਦੇ ਬੇਨਤੀ ਕਰੀ, ਮੈਂ ਕਿਹਾ ਜੀ ਉਹ ਜਿਵੇਂ ਕਹਿੰਦੇ ਆ ਨਾ ਵੀ ਪਿਆਰ ਮੁਹੱਬਤ ਹੁੰਦੀ ਆ, ਵਾਤਾਵਰਨ ਪ੍ਰੇਮੀ ਇਕੱਠੇ ਹੋਏ ਵੀ ਮੈਂ ਕਿਹਾ ਜੀ ਮੈਨੂੰ ਵੀ ਮੈਂਬਰ ਬਣਾ ਲਓ ਤਾਂ ਕਿ ਆਪਾਂ ਇੱਕ ਟੀਮ ਦੇ ਰੂਪ ਵਿੱਚ ਪੌਦੇ ਲਾਈਏ। ਅਤੇ ਪਰਮਾਤਮਾ ਦੀ ਕਿਰਪਾ ਹੋਈ, ਅਸੀਂ ਇਕੱਠੇ ਹੋਏ ਹਾਂ ਅਤੇ ਸਾਰੇ ਢਿੱਲੋਂ ਸਾਹਿਬ, ਹਾਕਮ ਰੂੜੇਕੇ, ਬਾਈ ਜੰਗੀਰ ਸਿੰਘ ਦਿਲਬਰ, ਬੂਟਾ ਸਿੰਘ ਜੀ, ਵੀਰ ਜੀ ਦਾ ਕੀ ਨਾਮ? ਬਸੰਤ ਸਿੰਘ। ਬਸੰਤ ਸਿੰਘ ਅਤੇ ਆਪਣੇ ਮਹਿੰਦਰ ਸਿੰਘ ਰਾਹੀ ਜੀ, ਇਹ ਸਾਰੇ ਕੌਸ਼ਲ ਸਾਹਿਬ ਬੈਠੇ ਨੇ, ਸੁਰਿੰਦਰ ਕੌਸ਼ਲ ਜੀ, ਅਤੇ ਸਾਡੀ ਹੋਰ ਵੀ ਟੀਮ ਬਹੁਤ ਵੱਡੀ ਆ। ਅਸੀਂ ਪੌਦੇ ਅੱਜ ਲਾ ਕੇ ਹਟੇ ਆ ਪੈਰਾਡਾਈਜ਼ ਹੋਟਲ ਦੇ ਨਾਲ ਹੀ, ਅਤੇ ਜਿਵੇਂ ਕਹਿੰਦੇ ਆ, ਪੌਦਿਆਂ ਦਾ ਤੇ ਮਨੁੱਖ ਦਾ ਬਹੁਤ ਸਦੀਆਂ ਤੋਂ ਸੰਬੰਧ ਤੁਰਿਆ ਆ ਰਿਹਾ। ਜਿਵੇਂ ਕੌਸ਼ਲ ਜੀ ਨੇ ਦੱਸਿਆ, ਜੇ ਬੁੱਧ ਨੂੰ ਗਿਆਨ ਹੋਇਆ ਤਾਂ ਦਰਖਤ ਹੇਠ ਹੋਇਆ। ਜੇ ਸਾਡੇ ਰਿਸ਼ੀ ਪਹੁੰਚੇ ਨੇ, ਜਿਨ੍ਹਾਂ ਨੇ ਖੋਜਾਂ ਕੀਤੀਆਂ, ਉਹਨਾਂ ਨੇ ਦਰਖਤਾਂ ਦੇ ਹੇਠ ਹੀ ਕੀਤੇ। ਮਨੁੱਖ ਦਾ ਰੁੱਖਾਂ ਦੇ ਨਾਲ ਸੰਬੰਧ ਬਚਪਨ ਤੋਂ ਲੈ ਕੇ ਸਿਵਿਆਂ ਤੀਕ। ਇਕੱਲਾ ਰੁੱਖ ਆ ਜਿਹੜਾ ਨਿਭਦਾ, ਰਿਸ਼ਤੇਦਾਰ ਵੀ ਛੱਡ ਜਾਂਦੇ ਨੇ। ਰੁੱਖ ਸਾਨੂੰ ਛਾਵਾਂ ਦਿੰਦੇ ਨੇ, ਫਲ ਦਿੰਦੇ ਨੇ, ਫਰੂਟ ਦਿੰਦੇ ਨੇ, ਦਵਾਈਆਂ ਵਾਲੇ ਪੌਦੇ ਨੇ ਸਾਡੇ। ਕਿ ਇੱਕ ਬੰਦੇ ਨੇ ਪੁੱਛਿਆ, ਕਹਿੰਦਾ ਮੀਂਹ ਕਿਉਂ ਨਹੀਂ ਪੈ ਰਹੇ? ਤਾਂ ਉਹਦਾ ਇੱਕ ਜਵਾਬ ਦਿੱਤਾ ਵਿਦਵਾਨ ਸੱਜਣ ਨੇ, ਕਹਿੰਦਾ ਜਿਹੜੇ ਰੁੱਖ ਇਹ ਪਰਮਾਤਮਾ ਦੇ ਬੱਚੇ ਨੇ, ਪਰਮਾਤਮਾ ਉਹਨਾਂ ਨੂੰ ਨਿਭਾਉਣ ਆਉਂਦਾ ਹੁੰਦਾ। ਜੇ ਰੁੱਖ ਹੀ ਨਾ ਰਹੇ, ਉਹ ਨਿਭਾਉਣ ਕਿਹਨੂੰ ਆਊਗਾ? ਇਹਦੇ ਲਈ ਜ਼ਰੂਰੀ ਆ ਵੀ ਅਸੀਂ ਵੱਧ ਤੋਂ ਵੱਧ ਰੁੱਖ ਲਾਈਏ, ਪਰਮਾਤਮਾ ਅੱਗੇ ਅਰਦਾਸ ਕਰੀਏ ਵੀ ਹੇ ਪਰਮਾਤਮਾ, ਤੂੰ ਆਪਦੇ ਬੱਚਿਆਂ ਨੂੰ ਨਿਭਾ ਛੇਤੀ ਛੇਤੀ ਆ ਕੇ। ਪਰ ਇੱਕ ਦੁੱਖ ਦੀ ਗੱਲ ਆ, ਜਦੋਂ ਵਿਕਾਸ ਹੁੰਦਾ, ਇੱਕ ਪਾਸੇ ਸਾਡਾ ਸਮਾਜ ਵਿਕਾਸ ਕਰਦਾ, ਪਰ ਰੁੱਖਾਂ ਦਾ ਹੀ ਵਿਨਾਸ਼ ਕਿਉਂ ਹੁੰਦਾ? ਤੇ ਅਸੀਂ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਪਤਵੰਤੇ ਸੱਜਣਾ ਤੋਂ ਵੀ ਮੰਗ ਕਰਦੇ ਹਾਂ ਵੀ ਤੁਸੀਂ ਟੇਢ ਪਾ ਲਓ, ਘਰ 'ਚ ਵਿੰਗ ਪਾ ਲਓ, ਪਰ ਪੌਦਾ ਨਾ ਕੱਟੋ ਪਲੀਜ਼। ਜਦੋਂ ਪੌਦਾ ਲਾਉਂਦੇ ਹੋ ਤੁਸੀਂ, ਵੇਖੋ ਕਿੱਡਾ ਸਕੂਨ ਮਿਲਦਾ। ਜਦੋਂ ਪੌਦੇ ਲਾਓਗੇ, ਤੁਹਾਡੀ ਆਤਮਾ ਬਲਵਾਨ ਹੋਊ। ਹੋਮਿਓਪੈਥਿਕ ਫਲਸਫੇ ਅਨੁਸਾਰ ਇਹਨੂੰ ਵਾਈਟਲ ਫੋਰਸ ਕਹਿੰਦੇ ਨੇ। ਵਾਈਟਲ ਫੋਰਸ ਬਿਮਾਰੀਆਂ ਦੇ ਖਿਲਾਫ ਲੜਦੀ ਆ। ਜਦੋਂ ਸ਼ੁਭ ਕੰਮ ਕਰੋਗੇ, ਤੁਹਾਡੀ ਆਤਮਾ ਬਲਵਾਨ ਹੋਊ, ਕਦੇ ਬਿਮਾਰ ਨਹੀਂ ਹੋਵੋਗੇ। ਇਹਦੇ ਉਲਟ ਜਿਹੜੇ ਪੌਦੇ ਕੱਟਣਗੇ, ਉਹ ਬਾਅਦ 'ਚ ਪਛਤਾਵਾ ਹੋਊ ਉਹਨਾਂ ਨੂੰ। ਗੁਰਬਾਣੀ ਕਹਿੰਦੀ ਆ, ਐਸਾ ਕਾਮ ਮੂਲ ਨਾ ਕੀਜੈ ਜਿਸ ਅੰਤ ਪਛੋਤਾਈਆ। ਪਛਤਾਵੇ 'ਚ ਉਹ ਰੋਗ ਲੱਗਣਗੇ। ਸੋ ਮੇਰੀ ਬੇਨਤੀ ਆ, ਵੱਧ ਤੋਂ ਵੱਧ ਪੌਦੇ ਲਾਓ, ਜਿਹੜੇ ਪੌਦੇ ਚੱਲੇ ਵੇ ਆ ਉਹਨਾਂ ਨੂੰ ਸਾਂਭੋ ਤੇ ਕੱਟਣ ਵਾਲਿਆਂ ਨੂੰ ਆਪਾਂ ਬੇਨਤੀ, ਮਾਲਕ ਸਮੱਤ ਦੇਵੇ ਉਹ ਕੱਟਣ।